ਇੱਕ ਦਰਖਾਸਤ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਬਰੇ ਨੇ ਮਾਨਯੋਗ ਐਸਐਸਪੀ ਸਾਹਿਬ ਦੀ ਪੇਸ਼ ਹੋ ਗਈ ᱛੀ ਸੀ ਕਿ ਉਹਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਚਾਂਸ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਅਨਸਤ ਸਿੰਘ ਵਾਸੀ ਆਲੋਪਰ ਮੰਦਰਾ ਨੇ 1.5 ਲੱਖ ਰੁਪਇਆ ਮੰਗਿਆ ਸੀਗਾ ਇਹਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਦਾ ਇਹਨੂੰ ਚਾਂਸ ਦੇ ਕੇ ਤੇ ਜਿਹਦੇ ਵਿੱਚੋਂ 65000 ਰੁਪਇਆ ਉਹਨਾਂ ਕੋਲ ਲੈ ਗਿਆ ਸੀਗਾ ਪਰ ਉਹਨੇ ਕੋਈ ਉਹਨੂੰ ਭਰਤੀ ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ ਤੇ ਉਹ ਦਰਖਾਸਤ ਦੀ ਪਤਾਲ ਇਨਸਪੈਕਟਰ ਜਗਦੇਵ ਸਿੰਘ ਐਸਐਚਓ ਬੁਆਨੇ ਕੀਤੀ ਤਾਂ ਜਿਹੜੇ ਫੈਕਟ ਸਾਰੇ ਸਹੀ ਪਾਏ ਗਏ ਤੇ ਇਹਦੇ ਖਿਲਾਫ ਜਿਹੜਾ ਗੁਰਦੀਪ ਸਿੰਘ ਹੀਰੇ ਦੇ ਮਕਦਮਾ ਦਰਜ ਕੀਤਾ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਕੱਲ ਐਸਐਚਓ ਜਗਦੇਵ ਸਿੰਘ ਦੀ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ ਇਹਦੇ ਕੋਲ ਜਿਹੜਾ 65000 ਰੁਪਏ ਨੇ ਠੱਗੀ ਦਾ ਇਹਨੋਂ ਕੋ ਲਿਆ ਸੀ ਉਹ ਵੀ ਬਰਾਮਦ ਕਰਾ ਲਿਆ ਤੇ ਇਹਦੇ ਖਿਲਾਫ ਜਿਹੜਾ ਹੈਗਾ ਹੀਰੇ ਦੇ ਖਿਲਾਫ ਪਹਿਲਾਂ ਵੀ ਚਾਰ ਮਕਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜ ਆ ਤੇ ਕਾਫੀ ਕੰਪਲੀਟ ਹੈ ਇਹਦੇ ਖਿਲਾਫ ਪੈਂਡਿੰਗ ਨੇ ਤੇ ਹੋਰ ਵੀ ਜਿਵੇਂ ਪਤਾ ਲੱਗਦਾ ਸਾਨੂੰ ਲੋਕ ਸਾਡੇ ਤੱਕ ਪਹੁੰਚ ਕਰ ਰਿਹਾ ਕਿ ਜਿਨ੍ਹਾਂ ਨਾਲ ਇਹ ਠੱਗੀਆਂ ਮਾਰੀਆਂ ਨੇ ਇਹਨੂੰ ਅੱਜ ਪੇਸ਼ ਕਰਕੇ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਦੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਕੋਈ ਇਹਨੇ ਠੱਗੀਆਂ ਮਾਰੀਆਂ ਉਹਦਾ ਵੀ ਪੜਤਾਲ ਕਰਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ ਇਹ ਲੱਗਦਾ ਕਿੰਨੇ ਕ ਸਮੇਂ ਤੋਂ ਪੈਂਡੇ ਮਾਮਲੇ ਜਿਹੜੇ ਦੱਸ ਰਹੇ ਠੱਗੀਆਂ ਮਾਰ ਰਹੇ ਇਹ ਤਕਰੀਬਨ 2014 19 20 21 ਦੇ ਪੁਰਾਣੇ ਮੁਕੱਦਮੇ ਨੇ ਇਹ ਤਾਂ ਉਹ ਮੈਟਰ ਨੇ ਜਿਹੜੇ ਅੱਗੇ ਆ ਗਏ ਆਪਣੇ ਬਾਕੀ ਅਜੇ ਜਿਹੇ ਲੋਕਾਂ ਨੇ ਅਜੇ ਤੱਕ ਕੰਪਲੀਟਾ ਨਹੀਂ ਦਿੱਤੀਆਂ ਸੀਗੀਆਂ ਉਹ ਵੀ ਸਾਹਮਣੇ ਕਾਫੀ ਆ ਰਹੇ ਆ ਤੇ ਉਹ ਵੀ ਅਸੀਂ ਉਹਦੀ ਪੜਤਾਲ ਕਰ ਰਹੇ ਆ ਔਰ ਜਿਹੜੇ ਥਾਣੇ ਤੇ ਮੁਕੱਦਮੇ ਵੀ ਔਰ ਇਹਦੇ ਜੀ ਹੈਗਾ ਦੀ ਬਡਲਾ ਡੇਸੀਟੀ ਚ ਅਮਰਗੜ ਹੋ ਗਿਆ ਜੀ ਆਪਣਾ ਮਲੇਰ ਕਾਲਜ ਪੈ ਗਿਆ ਹੁਣ ਥਾਣੇ ਬਰੇਟੇ ਵਿੱਚ ਥਾਣੇ ਬੋਹਾ ਚ ਪੁਰਾਣੇ ਮੁਕੱਦਮੇ ਦਰਜ ਹੈ ਰਿਕਰੂਟਮੈਂਟ ਦੇ ਰਿਲੇਟਿਡ ਹੀ ਨਾ ਜਾਂ ਕੋਈ ਹੋਰ ਵੀ ਹੈ ਇਹ 420 ਦੇ ਮੁਕਦਮੇ ਆ ਜੀ ਐਵੇਂ ਕਿਸੇ ਨੂੰ ਭਰਤੀ ਦਾ ਝਾਂਸਾ ਦੇ ਕੇ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਝਾਂਸਾ ਦੇ ਕੇ ਜਾਨੀ ਕਿ ਠੱਗੀਆਂ ਮਾਰਦਾ ਸੀਗਾ ਠੱਗੀਆਂ ਮਾਰ ਕੇ 15 ਨਾਲ ਤੋਂ ਹੋਰ ਵੀ ਇਨਵੋਲਵ ਹੈ ਜਾਂ ਸਿਰਫ ਇਕੱਲਾ ਹੀ ਹੁੰਦਾ ਸੀ ਜੀ ਲੋਕਾਂ ਨੂੰ ਜਿਹਨੂੰ ਝਾਂਸੇ ਦੇ ਲੱਗਦਾ ਨਹੀਂ ਫਿਲਹਾਲ ਤਾਂ ਇਹਦੀ ਇਕੱਲੇ ਦੀ ਜਿਹੜੀ ਕਿ ਆ ਰਹੀ ਹੈ ਬਾਕੀ ਤਫਤੀਸ਼ ਵਿੱਚ ਜਿਹੜਾ ਰਿਮਾਂਡ ਲਿਆ ਹੋਇਆ ਜੇ ਕੋਈ ਹੋਰ ਇਨਵੋਲਵਮੈਂਟ ਹੈ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਜਿਹੜਾ ਕਾਰਵਾਈ ਕੀਤੀ ਜਾਊਗੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV